ਹੈਲੋ ਗਾਇਸ, ਸਵੇਰ ਦਾ ਟਾਈਮ ਹੋ ਗਿਆ, ਅੱਜ 1 ਜਨਵਰੀ ਤੇ ਮੇਰੀ ਸਾਰੀ YouTube family ਨੂੰ ਹੈਪੀ ਨਿਊ ਇਅਰ। ਨਿਊ ਇਅਰ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਰੱਬ ਤੁਹਾਡਾ ਨਵੇਂ ਸਾਲ 'ਚ ਹਰ ਇੱਕ ਮਨੋਕਾਮਨਾ ਪੂਰੀਆਂ ਕਰੇ। ਤੇ ਅੱਜ ਮੈਂ ਵੀ ਉੱਠੀ ਸੀ, ਮੈਂ ਤੇ ਇਹਨਾਂ ਨੂੰ ਘਰਦਿਆਂ ਨੂੰ 12 ਵਜੇ ਹੀ ਕਹਿ ਦਿੱਤਾ ਸੀ ਹੈਪੀ ਨਿਊ ਇਅਰ, ਤੇ ਮੈਂ ਕਿਹਾ ਚੱਲ ਮੈਂ ਸਵੇਰੇ ਵਲੌਗ ਸਟਾਰਟ ਕਰੂੰਗੀ। ਤੇ ਤੁਹਾਨੂੰ ਸਾਰਿਆਂ ਨੂੰ ਹੈਪੀ ਨਿਊ ਇਅਰ, ਸਦਾ ਖੁਸ਼ ਰਹੋ ਨਵੇਂ ਸਾਲ ਵਿੱਚ। ਆ ਸਾਗ, ਠੀਕ ਆ, ਨਿਊ ਇਅਰ ਵਾਲੇ ਦਿਨ ਦੇਖੋ ਭੂਆ ਜੀ ਨੇ ਕਿਹਾ ਸੀ ਕਿ ਸਾਗ ਬਣਾਉਣਾ ਆ, ਤੇ ਅੰਮੀ ਰਸੋਈ 'ਚ ਕੁਛ ਕਰਦੇ ਪਏ, ਦਿਖਾਉਂਦੇ ਕੀ ਕਰਦੇ ਪਏ। ਅੰਮੀ, ਕੀ ਕਰਦੇ ਪਏ?
ਮੈਂ ਬਣਾਉਣ ਡਈ ਅੱਜ ਸਾਗ।
ਠੀਕ ਆ।
ਕਿਉਂਕਿ ਚੁੱਲ੍ਹੇ ਤੇ ਬਣਾਈਦਾ ਆ ਤੇ ਅੱਜ ਮੀਂਹ ਪੈਣ ਡਿਆ ਆ ਸਵੇਰ ਦਾ।
ਹਾਂਜੀ।
ਸਾਰਿਆਂ ਨੂੰ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਮੁਬਾਰਕਾਂ ਸਾਰੇ ਭੈਣ ਭਰਾਵਾਂ ਨੂੰ।
ਹਾਂਜੀ। ਠੀਕ ਆ।
ਤੇ ਮੈਂ ਕਿਹਾ ਚੱਲ ਅੱਜ ਫਿਰ ਆਪਾਂ, ਹਾਂ, ਫਿਰ ਮੈਂ ਕਿਹਾ ਚੱਲ ਹੁਣ ਕੁੱਕਰ 'ਚ, ਉਦਾਂ ਤਾਂ ਆਪਾਂ ਚੁੱਲ੍ਹੇ ਤੇ ਬਣਾਈਦਾ, ਇਹਨਾਂ ਦੀ ਭੂਆ ਕਹਿੰਦੇ ਤੇ ਸਾਗ ਬਣਾਓ, ਤੇ ਫਿਰ ਆਪਾਂ ਹੁਣ ਗੈਸ ਤੇ ਹੀ ਅੱਜ ਬਣਾਉਣ ਡਏ ਆ।
ਅੱਜ ਮੀਂਹ ਪੈ ਗਿਆ ਹਨਾ।
ਮੀਂਹ ਬਹੁਤ ਪੈਂਦਾ। ਮੇਰੇ ਵੱਲੋਂ, ਜੋਇਆ ਵੱਲੋਂ ਸਾਰਿਆਂ ਨੂੰ, YouTube family ਨੂੰ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਮੁਬਾਰਕਾਂ।
ਮੀਂਹ ਦੇਖੋ ਪੈਣ ਦਿਆ, ਮਾੜੀ ਮਾੜੀ ਕਿਣਮਿਣ ਕਿਣਮਿਣ ਹੁੰਦੀ ਹੈ ਤੇ ਬੱਦਲ ਵੇਖੋ ਕਿੱਦਾਂ ਦਾ ਹੋ ਗਿਆ ਆ। ਮੀਂਹ ਪੈਣ ਦਿਆ ਹੁਣ।
ਦਿਖਾਈ।
ਦੇਖੋ ਮੈਂ ਨਵਾਂ ਸੂਟ ਸਵਾਇਆ, ਸੋਹਣਾ ਨਾ?
ਹਾਂ ਹਾਂ। ਉਧਰ ਹੀਨਾ ਰੋਟੀ ਖਾਂਦੀ ਇੱਧਰ ਹੀ। ਔਰ ਹੀਨਾ ਨੇ ਵੀ ਨਹਾ ਲਿਆ, ਜੋਇਆ ਨੇ ਵੀ, ਤੇ ਇੱਧਰ ਵੀ ਬੈਠੇ ਕੰਬਲ 'ਚ, ਤੇ ਮੈਂ ਵੀ ਬੈਠੀ ਕੰਬਲ 'ਚ।
ਹਨਾ ਵੀ ਤਿਆਰ ਹੋ ਗਏ?
ਨਹੀਂ, ਨਹਾ ਲਿਆ, ਕੱਪੜੇ ਪਾ ਲਏ ਆ, ਬਸ ਬਹਿ ਗਈ ਆ, ਠੰਡ ਲੱਗਦੀ ਸੀ ਓਦਾਂ।
ਠੰਡ ਹੈ ਹੀ ਬੜੀ ਆ। ਪਰ ਰਸੋਈ 'ਚ ਕੀ ਕਰਨ ਦੇ? ਮੈਂ ਕੀ ਕਰਨ ਦੇ?
ਸਾਗ ਘੋਟਣ ਡਈ ਆ, ਹੋ ਗਿਆ ਸਾਗ ਆ ਦੇ।
ਸਾਗ ਘੋਟਣ ਦੇ ਆ।
ਹਾਂ, ਸਾਗ ਹੋ ਗਿਆ ਆ ਤੇ ਨਾਲ ਫਿਰ ਮੈਂ ਚਾਹ ਰੱਖੀ ਆ। ਧੁੱਪ ਵੀ ਬਾਹਰ ਲੱਗ ਗਈ ਆ।
ਹਾਂਜੀ, ਚੜ ਗਈ ਆ ਦੇਖੋ ਇੱਥੇ, ਬੜੀ ਵਧੀਆ ਧੁੱਪ ਚੜ ਗਈ ਆ, ਹੁਣ ਬਹਿ ਜਾਣਾ ਬਾਹਰ। ਦੇਖੋ ਬਸ ਬਣ ਗਿਆ ਆ।
ਫੜ ਕੇ ਰੱਖੀ ਕੁੱਕਰ, ਇੱਧਰ ਨੂੰ ਨਾ ਡਿੱਗ ਜਾ। ਤਾਂ ਚੁੱਲ੍ਹੇ ਤੇ ਬਣਾਉਣਾ ਸੀ, ਮੀਂਹ ਕਰਕੇ ਨਾ ਇੱਥੇ ਹੀ ਬਣਾਇਆ। ਉਹ ਤਾਂ ਬਹੁਤ ਸੋਹਣਾ ਹੋ ਗਿਆ, ਦੇਖੋ ਸੰਘਣਾ ਆਇਆ ਕੀ। ਅੱਲਣ ਪਾ ਕੇ 2 ਮਿੰਟ ਰਿੰਨ ਲਿਆ ਨਾ। ਦੇਖ ਹੁਣ ਸੋਹਣਾ ਹੋਇਆ ਨਾ, ਥੋੜਾ ਜਿਹਾ ਰਿੰਨ ਲਵਾਂ ਤੇ ਘੋਟ ਲਾ, ਤੂੰ ਘੋਟ ਚੱਲ, ਛਿੱਟਾ ਨਾ ਪਾਈ, ਹੌਲੀ ਹੌਲੀ ਚੱਲ।
ਹੂੰ ਹੂੰ।
ਥੱਕ ਗਈ। ਚੱਲ ਬਸ ਕਰ, ਬਸ ਕਰ, ਬਸ ਕਰ, ਤੂੰ ਫੜ।
ਬੇਟੀ ਏਦਾਂ ਕੁਝ ਜ਼ਿਆਦਾ ਕਿਸ ਬਰਬਾਦ। ਦੇਖੋ
ਕੋਈ ਨਹੀਂ, ਬਣਾਨੇ ਆ ਕੁਛ।
ਰੋਟੀ ਹੋਣੀ ਭਾਈ, ਲਿਆ ਦੇ ਦੇਣੀ ਤੈਨੂੰ ਸਾਗ ਨਾਲ। ਚੱਲ ਬਸ। ਰੋਟੀ ਦੇਖ ਤਾਂ ਹੈਗੀ ਆ। ਤਾਂ ਦੇਖੋ ਐਨ ਚੰਗੀ ਤਰ੍ਹਾਂ। ਤੇ ਇੱਧਰ ਰੱਖੀ ਮੈਂ ਚਾਹ, ਤੇ ਹੁਣ ਪੀਵਾਂਗੇ ਨਾਲ ਚਾਹ। ਵੱਜ ਗਏ 4, ਦੇਖੋ ਧੁੱਪ ਲੱਗੀ ਤੇ ਆਪਾਂ ਇੱਥੇ ਬੈਠੇ ਸੀ ਧੁੱਪੇ। ਦੇਖੋ ਵਿਹੜਾ ਵੀ ਹਜੇ ਥੋੜ੍ਹਾ ਥੋੜ੍ਹਾ ਗਿੱਲਾ ਆ ਤੇ ਦੇਖੋ ਧੁੱਪ ਲੱਗੀ। ਤਰੀਕ ਹੋ ਗਈ 2 ਤੇ ਟਾਈਮ ਹੋ ਗਿਆ 11:30 ਤੇ ਜੋਇਆ ਵੇਖੋ ਫੋਨ ਵੇਖਣ ਡਈ ਆ। ਤੇ ਅਸੀਂ ਖਾ ਲਈ ਰੋਟੀ ਸਾਗ ਨਾਲ, ਕੱਲ੍ਹ ਸਾਗ ਬਣਾਇਆ ਸੀ ਤੇ ਹੀਨਾ ਬਣਾਉਣ ਡਈ ਆ ਚੌਲ, ਹਨਾ ਹੀਨਾ?
ਹਾਂਜੀ।
ਆ ਦੇਖੋ ਹੀਨਾ ਚੌਲ ਬਣਾਉਣ ਡਈ ਆ। ਤੇ ਕੱਲ੍ਹ ਅਸੀਂ ਫਿਰ ਤਾਂ ਨਹੀਂ ਵਲੋਗ ਬਣਾਇਆ ਕਿਉਂਕਿ ਇਹਦੀ ਭੂਆ ਹੋਣੀ ਆਏ ਸੀ ਨਾਲ, ਫਿਰ ਸਾਗ ਤੇ ਮੱਕੀ ਦੀ ਰੋਟੀ ਆਪਾਂ ਬਣਾਈ ਸੀ ਰਾਤੀ। ਤੇ ਹੁਣ ਆਪਾਂ ਰੋਟੀ ਪਾਣੀ ਦਾ ਨਿਬੇੜ ਲਿਆ। ਜੋਇਆ ਉਹ ਲੰਮੀ ਪਈ ਆ, ਧੁੱਪ ਲੱਗੀ ਨਹੀਂ ਹਜੇ। ਦੇਖੋ ਬਾਹਰ ਮੌਸਮ, ਕੱਪੜੇ ਧੋਣ ਡਏ ਆ ਸਵੇਰੇ ਸਵੇਰੇ। ਆਹ ਦੇਖੋ ਬੱਦਲ ਹੋਇਆ।